ਕੈਪਟਨ ਸਾਹਿਬ, ਤੁਸੀਂ ਸਰਕਾਰ ਛੱਡ ਦਿਓ, ਸ਼ਾਮੀ ਅਸੀਂ ਚੁਟਕੀ ਮਾਰ, ਸ਼ਾਮੀ ਅਸੀਂ ਜਿਹੜਾ ਹੈ ਸਾਰੀ ਫਸਲਾਂ ਤੇ MSP ਲਾਗੂ ਕਰਨਾ ਹੈ। ਉਹ ਬੀਬਾ, ਸਾਰੀ ਤੇ ਕੀ ਲਾਗੂ ਕਰਨੀ, ਜਿਹੜੀ ਦੋ ਵੀ ਚੱਲਦੀਆਂ ਉਹ ਵੀ ਚੱਕੀ ਨਹੀਂ ਜਾਂਦੀਆਂ। ਜਿਵੇਂ ਐਵੇਂ ਕਰਦੇ ਸੀ ਨਾ, ਐਵੇਂ ਚੁਟਕੀ 'ਚ MSP ਦੇਵਾਂਗੇ, ਉਵੇਂ ਸਮਝੋ ਹੁਣ ਲੋਕਾਂ ਚੁਟਕੀਆਂ 'ਚ ਤਾਂ ਕੰਮ ਕਰਨਾ ਮਨ ਬਣਾ ਲਿਆ ਵੀ ਆਉਣ ਦੇ ਚੋਣ, ਇਹ ਪਿਆ 1.5 ਸਾਲ, ਤੂੰ ਗਈ ਗਈ ਬਾਹਰ। ਪਾਸੇ ਬੀਬੀ ਕਹਿੰਦੀ ਹੈ ਜੀ ਮੈਂ ਕਰਾਂਗੀ, ਦੂਜੇ ਪਾਸੇ ਲੋਕ ਕਹਿੰਦੇ 3.5 ਸਾਲ ਬੀਤ ਗਏ, ਕੀ ਕਰੋਗੇ? ਉਹ ਫਿਰ ਉਹ ਫੋਟੋਆਂ ਵੀਡੀਓ ਦਿਖਾ ਰਹੇ ਨੇ ਕਿ ਸ਼ਾਇਦ ਇਹਨੂੰ ਸਮਝ ਆ ਗਈ ਸੀ ਕਿ ਮੇਰਾ ਕੰਮ ਹੁਣ ਹੋ ਚੁੱਕਿਆ ਹੈ। ਮੈਂ ਨਹੀਂ ਕਹਿੰਦਾ ਕਿ ਆਰਟਿਸਟ, ਸਿੰਗਰ, ਐਕਟਰ ਇਹ ਲੀਡਰ ਨਹੀਂ ਹੋ ਸਕਦੇ, ਠੀਕ ਹੈ, ਪਰ ਅਨਮੋਲ ਗਗਨ ਮਾਨ ਦਾ ਉਦਾਹਰਨ ਬਹੁਤ ਵੱਡਾ ਹੈ ਕਿ ਇਹ ਇੱਕ ਫੇਲ ਸਾਬਿਤ ਹੋਈ ਹੈ। ਇਹਨੇ ਨੂੰ ਸਟੇਜ ਔਰ ਆਪਣਾ ਉਹ ਜਿਵੇਂ ਹੁੰਦੇ ਨਾ ਪਰਫਾਰਮੈਂਸ ਗਾਣੇ ਵਾਲੇ, ਉਹ ਸਮਝ ਲਿਆ ਸੀਗਾ।
ਸਿਆਸਤ ਤੋਂ ਵੀ ਕਿਨਾਰਾ ਕਰ ਲਿਆ, ਕਹਿੰਦੇ ਮੈਂ ਸਿਆਸਤ ਛੱਡਣ ਦਾ ਵੀ ਫੈਸਲਾ ਕਰ ਲਿਆ।
ਅਨਮੋਲ ਗਗਨ ਮਾਨ ਭੈਣ ਜੀ, ਕਿਸੇ ਪੋਲੀਟੀਕਲ ਪਾਰਟੀ ਚੱਲ ਜਾਓ, ਤੁਸੀਂ ਇੱਕ ਲਾਇਬਿਲਿਟੀ ਹੋ। ਤਾਂ ਇੱਕ ਚਿੱਠੀ ਵਾਇਰਲ ਹੁੰਦੀ ਹੈ ਅਖਬਾਰ 'ਚ, ਖਬਰ 'ਚ। ਚਿੱਠੀ ਕੀ ਸੀਗੀ? ਅਨਮੋਲ ਗਗਨ ਮਾਨ ਭੈਣ ਜੀ ਚਿੱਠੀ ਲਿਖਦੇ ਨੇ ਡਿਪਾਰਟਮੈਂਟ ਨੂੰ, ਸ਼ਾਇਦ PWD department, ਜਿਹਨੇ ਮਕਾਨਾਂ ਦੀ ਸਾਂਭ ਸੰਭਾਲ ਕਰਕੇ ਰੈਨੋਵੇਸ਼ਨ ਕਰਨੀ ਹੁੰਦੀ ਸਰਕਾਰੀ ਕੋਠੀਆਂ ਦੀ, ਕਿ ਮੇਰੀ ਕੋਠੀ 'ਚ ਸਵਿਮਿੰਗ ਪੂਲ ਬਣਾਇਆ ਜਾਏ। ਜਦ MLA ਬਣੀ, MLA ਬਣਨ ਤੋਂ ਬਾਅਦ ਤੁਰੰਤ ਮੰਤਰੀ ਵੀ ਬਣ ਗਈ। ਇਹਨੇ ਖਰੜ ਇਲਾਕੇ ਵਾਸਤੇ ਭੋਰਾ ਵੀ ਕੋਈ ਕੰਮ ਨਹੀਂ ਕੀਤਾ। ਨਾ ਆਪਣੇ ਇਲਾਕੇ ਦੇ ਅੰਦਰ ਲੋਕਾਂ ਦੇ ਘਰ ਟੁੱਟਣ ਤੋਂ ਬਚਾਏ, ਨਾ ਬਿਜਲੀ ਜਦ ਭਿਅੰਕਰ ਗਰਮੀ 'ਚ ਬਿਜਲੀ ਨਹੀਂ ਆਉਂਦੀ ਸੀ ਤਦ ਨਹੀਂ ਖੜੀ ਹੋਈ, ਜਦ ਪੀਣ ਦਾ ਪਾਣੀ ਨਹੀਂ ਮਿਲੇ ਤਦ ਨਹੀਂ ਖੜੀ ਹੋਈ, ਜਦ ਪਾਣੀ ਬਹੁਤ ਜ਼ਿਆਦਾ ਹੋ ਗਿਆ, ਗੱਡੀਆਂ ਡੁੱਬਣ ਲੱਗ ਪਈਆਂ, ਠੀਕ ਹੈ, ਤਾਂ ਵੀ ਉੱਥੇ ਖੜੀ ਨਹੀਂ ਹੋਈ।
ਜੀ, ਅਨਮੋਲ ਗਗਨ ਮਾਨ ਕਹਿੰਦੇ ਸੀ ਮੈਂ ਕੰਮ ਕਰਕੇ ਦੱਸਾਂਗੀ ਹੁਣ, ਉਹ ਵੀ ਸੁਣਿਆ।
ਅਸੀਂ ਤਾਂ ਇਹ ਵੀ ਸੁਣਿਆ ਸੀ ਕਿ ਮੈਂ ਦਫ਼ਤਰ ਇੱਥੇ ਖੋਲ੍ਹ ਲਿਆ ਨੇ। ਅਨਮੋਲ ਗਗਨ ਮਾਨ ਦਾ ਜਿਹੜਾ ਅਸਤੀਫਾ ਹੈ, ਇਹ ਜਿਹੜਾ ਹੈਗਾ ਰਿਫਲੈਕਟ ਕਰਦਾ ਹੈ, ਇਹ ਦੱਸਦਾ ਹੈ ਕਿ ਪੂਰੇ Punjab ਦੇ ਅੰਦਰ ਲੋਕਾਂ ਦਾ ਜਿਹੜਾ ਮੂਡ ਹੈ ਉਹ ਆਮ ਆਦਮੀ ਪਾਰਟੀ ਦੇ ਖਿਲਾਫ ਬਹੁਤ ਦਮਦਾਰ ਤਰੀਕੇ ਨਾਲ ਉਬਾਲ ਰਿਹਾ ਹੈ।
ਅੱਜ ਉਸ ਸਮੇਂ Punjab ਦੀ ਸਿਆਸਤ ਦੇ ਵਿੱਚ ਸਿਆਸੀ ਧਮਾਕਾ ਹੁੰਦਾ ਜਦੋਂ ਕਿ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕਾ ਅਨਮੋਲ ਗਗਨ ਮਾਨ ਆਪਣੇ ਵਿਧਾਇਕੀ ਦੇ ਅਹੁਦੇ ਤੋਂ ਅਸਤੀਫਾ ਦਿੰਦੇ ਨੇ ਤੇ ਦੂਜੇ ਪਾਸੇ ਐਲਾਨ ਕਰ ਦਿੰਦੇ ਨੇ ਕਿ ਉਹ ਸਿਆਸਤ ਨੂੰ ਛੱਡ ਰਹੇ ਨੇ। ਪਰ 2022 ਦੀਆਂ ਜਦੋਂ ਚੋਣਾਂ ਹੋਈਆਂ ਸੀ ਤਾਂ Punjab ਦੇ ਲੋਕਾਂ ਨੇ ਉਹਨਾਂ ਦੇ ਉੱਪਰ ਭਰੋਸਾ ਬਹੁਤ ਜਤਾਇਆ ਸੀ। 78,000 ਦੇ ਵੱਡੇ ਮਾਰਜਨ ਦੇ ਨਾਲ ਖਰੜ ਹਲਕੇ ਦੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ। ਉਹਨਾਂ ਨੂੰ ਉਮੀਦਾਂ ਬਹੁਤ ਸੀ ਕਿ ਸਾਡੇ ਮਸਲੇ ਹੱਲ ਹੋਣਗੇ, ਪਰ ਵਿੱਚ ਵਿਚਾਲੇ ਛੱਡ ਕੇ ਚਲੇ ਗਏ ਨੇ। ਤਾਂ ਅਜਿਹੇ ਦੇ ਵਿੱਚ BJP ਦੇ ਲੀਡਰ ਵਿਨੀਤ ਜੋਸ਼ੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਜੋਸ਼ੀ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ, ਵਿੱਚ ਵਿਚਾਲੇ ਛੱਡ ਕੇ ਵਿਧਾਇਕਾ ਚ ਅਲਵਿਦਾ ਕਹਿ ਗਏ ਨੇ ਸਿਆਸਤ ਨੂੰ, ਵੋਟਾਂ ਵੀ ਬਹੁਤ ਪਾਈਆਂ ਖਰੜ ਹਲਕੇ ਦੇ ਲੋਕਾਂ?
ਅਨਮੋਲ ਗਗਨ ਮਾਨ ਦਾ ਜਿਹੜਾ ਅਸਤੀਫਾ ਹੈ, ਇਹ ਜਿਹੜਾ ਹੈਗਾ ਰਿਫਲੈਕਟ ਕਰਦਾ ਹੈ, ਇਹ ਦੱਸਦਾ ਹੈ ਕਿ ਪੂਰੇ Punjab ਦੇ ਅੰਦਰ ਲੋਕਾਂ ਦਾ ਜਿਹੜਾ ਮੂਡ ਹੈ ਉਹ ਆਮ ਆਦਮੀ ਪਾਰਟੀ ਦੇ ਖਿਲਾਫ ਬਹੁਤ ਦਮਦਾਰ ਤਰੀਕੇ ਨਾਲ ਉਬਾਲ ਰਿਹਾ।
ਬਣ ਨਹੀਂ ਚੁੱਕਿਆ, ਉਬਾਲ ਲੈ ਰਿਹਾ। ਔਰ ਅਨਮੋਲ ਗਗਨ ਮਾਨ ਜਿਹੜੀ ਹੈ, ਇਹਦਾ ਅਸਤੀਫਾ ਦੇਣ ਦਾ ਮਤਲਬ ਹੈ ਕਿ ਇਹਨੇ ਪਹਿਲੇ ਭਾਂਪ ਲਿਆ ਕਿ ਲੋਕ ਤੰਗ ਹੋ ਰਹੇ ਨੇ, ਲੋਕ ਸਾਡੇ ਅਗੇਂਸਟ ਹੋ ਰਹੇ ਨੇ, ਇਸ ਕਰਕੇ ਮੈਂ ਅਸਤੀਫਾ ਦੇ ਕੇ ਪਹਿਲੇ ਹੀ ਸਿਸਟਮ ਤੋਂ ਬਾਹਰ ਹੋ ਜਾਂਦੀ ਹਾਂ। ਇਹਦਾ ਦੂਜਾ ਕਾਰਨ ਹੈ ਕਿ ਅਨਮੋਲ ਗਗਨ ਮਾਨ ਜਦ ਐਮਐਲਏ ਬਣੀ, ਐਮਐਲਏ ਬਣਨ ਤੋਂ ਬਾਅਦ ਤੁਰੰਤ ਮੰਤਰੀ ਵੀ ਬਣ ਗਈ। ਇਹਨੇ ਖਰੜ ਇਲਾਕੇ ਵਾਸਤੇ ਭੋਰਾ ਵੀ ਕੋਈ ਕੰਮ ਨਹੀਂ ਕੀਤਾ। ਮੈਂ ਸ਼ਬਦ ਕਹਿ ਰਿਹਾ, ਭੋਰਾ ਵੀ ਕੋਈ ਕੰਮ ਨਹੀਂ ਕੀਤਾ।
ਜਾਣੀ ਕਿ ਜ਼ੀਰੋ।
ਬੀਬੀ ਗਿਣਾ ਦੇਵੇ ਉਹਨੇ ਇੱਥੇ ਖਰੜ ਵਿਧਾਨ ਸਭਾ 'ਚ ਕੰਮ ਕੀਤਾ। ਉਲਟਾ ਹੁਣ ਜਦ ਮੀਂਹ ਪਿਆ, ਜਿਹੜਾ ਮੀਂਹ ਦਾ ਮੌਸਮ ਹੁਣ ਵੀ ਚੱਲਦਾ ਪਿਆ, ਮੌਨਸੂਨ ਚੱਲਦਾ ਪਿਆ, ਤੇ ਖਰੜ ਦੇ ਅੰਦਰ ਲੋਕਾਂ ਨੇ ਉਹ ਫੋਟੋਆਂ, ਉਹ ਵੀਡੀਓ ਵਾਇਰਲ ਕੀਤੇ ਜਿਸ 'ਚ ਜਿਹੜੀ ਗੱਡੀਆਂ ਹੈਗੀਆਂ ਉਹ ਪਾਣੀ ਦੇ ਅੰਦਰ ਡੁੱਬਦੀਆਂ ਪਈਆਂ। ਫਿਰ ਲਿਖਿਆ ਜੀ ਖਰੜ ਦਾ ਵਿਕਾਸ। ਫਿਰ ਇਹ ਕਹਿੰਦੀ ਵੀ ਮੈਂ 3.5 ਸਾਲ ਹੋ ਗਏ, ਮੈਂ ਹੁਣ ਵਿਕਾਸ ਕਰਾਵਾਂਗੀ। ਇਸ ਤਰ੍ਹਾਂ ਹੀ ਨਿਆ ਗਾਉਂ ਦੀ ਫੋਟੋਆਂ ਵਾਇਰਲ ਹੋਈਆਂ ਜਿੱਥੇ ਗੱਡੀਆਂ ਜਿਹੜੀਆਂ ਅੱਧੀ ਅੱਧੀ ਪਾਣੀ ਦੇ ਡੁੱਬ ਗਈਆਂ ਨੇ। ਮਤਲਬ ਖਰੜ ਵਿਧਾਨ ਸਭਾ ਦੇ ਅੰਦਰ ਖਰੜ ਸ਼ਹਿਰ ਤੇ ਨਿਆਗਾਂਵ ਮਿਊਨਿਸਪੈਲਿਟੀ 60% ਵੋਟ ਆਂਦੀ ਹੈ, ਤੇ 60% ਵੋਟ ਜਿੱਥੇ ਲੋਕ ਰਹਿੰਦੇ ਨੇ, ਉਹ ਲੋਕ ਤਰਾਹੀਮਾਮ ਤਰਾਹੀਮਾਮ ਸੇ ਕਿ ਸਾਡੇ ਇਲਾਕੇ 'ਚ ਨਾ ਵਿਕਾਸ ਹੋ ਰਿਹਾ ਹੈ, ਨਾ ਸੰਭਾਲ ਹੋ ਰਿਹਾ ਹੈ, ਨਾ ਹੀ ਸਾਡੇ ਇਸ਼ੂਜ਼ ਰਿਜ਼ੋਲਵ ਹੋ ਰਹੇ ਨੇ। ਔਰ ਜਿਹੜਾ ਮੀਂਹ ਨੇ ਤਾਂ ਬਿਲਕੁਲ ਕਰਨਾ ਜਿਵੇਂ ਨੱਕੋ ਨੱਕ ਪਾਣੀ ਲਿਆ ਤਾ। ਹੁਣ ਇੱਕ ਪਾਸੇ ਬੀਬੀ ਕਹਿੰਦੀ ਹੈ ਜੀ ਮੈਂ ਕਰਾਂਗੀ, ਦੂਜੇ ਪਾਸੇ ਲੋਕ ਕਹਿੰਦੇ 3.5 ਸਾਲ ਬੀਤ ਕੇ ਕੀ ਕਰੋਗੇ? ਉਹ ਫਿਰ ਉਹ ਫੋਟੋਆਂ ਵੀਡੀਓ ਦਿਖਾ ਰਹੇ ਨੇ। ਹੁਣ ਵਿਸ਼ੇ ਇਹ ਹੈ ਕਿ ਸ਼ਾਇਦ ਇਹਨੂੰ ਸਮਝ ਆ ਗਈ ਸੀ ਕਿ ਮੇਰਾ ਕੰਮ ਹੁਣ ਹੋ ਚੁੱਕਿਆ ਹੈ। ਜਿਵੇਂ ਐਵੇਂ ਕਰਦੇ ਸੀ ਨਾ, ਐਵੇਂ ਚੁਟਕੀ ਚ MSP ਦੇਵਾਂਗੇ, ਉਹ ਮੈਂ ਸਮਝੋ ਹੁਣ ਲੋਕਾਂ ਚੁਟਕੀਆਂ 'ਚ ਤਾਂ ਕੰਮ ਕਰਨ ਦਾ ਮਨ ਬਣਾ ਲਿਆ ਵੀ ਆਉਣ ਦੇ ਚੋਣ ਇਹ ਪਿਆ 1.5 ਸਾਲ ਤੂੰ ਗਈ ਗਈ ਬਾਹਰ, ਠੀਕ ਹੈ। ਸੋ ਉਹਨਾਂ ਉਸ ਤੋਂ ਪਹਿਲੇ ਅਸਤੀਫਾ ਦੇਤਾ। ਇੱਕ ਬਹੁਤ ਵੱਡਾ ਮੁੱਦਾ ਹੋਰ ਵੀ ਹੈ ਇਸ ਇਲਾਕੇ ਦੇ ਅੰਦਰ, ਜਿਹੜੀ ਲੋਕਾਂ ਦੀ ਸਮੱਸਿਆਵਾਂ ਆਈਆਂ ਪਿਛਲੇ 3.5 ਸਾਲ 'ਚ, ਅਨਮੋਲ ਗਗਨ ਮਾਨ ਉੱਥੇ ਕਦੀ ਖੜੀ ਨਹੀਂ ਹੋਈ। ਜੀ ਛੋਟਾ ਜਿਹਾ ਉਦਾਹਰਨ ਦੇਣਾ, ਪਰਛ ਡੈਮ ਹੈ ਇੱਥੇ ਇੱਕ, ਉਸ ਡੈਮ ਦੇ ਅੰਦਰ ਗਾਦ ਇੰਨੀ ਵੱਧ ਗਈ ਕਿ ਜਿਹੜਾ ਪਾਣੀ ਸਿੰਚਾਈ ਵਾਸਤੇ ਹੋਣਾ ਸੀਗਾ ਉਹਦਾ ਸਟੋਰੇਜ ਘਟ ਗਈ, ਕਿਉਂਕਿ ਜਿੱਥੇ ਤੱਕ ਇੰਨਾ ਡੂੰਘਾ ਸੀਗਾ ਤੇ ਇੱਥੇ ਤੱਕ ਜੇ ਗਾਦ ਹੀ ਆ ਗਈ ਤੇ ਪਾਣੀ ਸਟੋਰ ਘੱਟ ਹੋਣ ਲੱਗ ਪਿਆ। ਤੇ ਜਿਹੜਾ ਉਸ ਉੱਤੇ ਜੰਤੀ ਦੇਵੀ ਵਾਲੇ ਸਾਡੇ ਪਿੰਡ ਸੀਗੇ 7-8, ਜਿਹਨਾਂ ਨੂੰ ਪਾਣੀ ਲੱਗਦਾ ਸੀ ਡੈਮ ਦਾ, ਉਹ ਲੋਕਾਂ ਦੀ ਜਿਹੜੀ ਫਸਲ ਸੀ ਉਹ ਹੋਣੀ ਆਲਮੋਸਟ ਖਤਮ ਹੋਣੀ ਸ਼ੁਰੂ ਹੋ ਗਈ, ਕਿਉਂਕਿ ਪਾਣੀ ਬੜਾ ਨਾਮਾਤਰ ਆ ਰਿਹਾ ਸੀਗਾ। ਸਿੰਚਾਈ ਦਾ ਸਾਧਨ ਕੱਲਾ ਇਹੀ ਡੈਮ ਸੀਗਾ। ਇੰਨਾ ਨਹੀਂ ਹੈ, ਇਸ ਡੈਮ ਦੇ ਅੰਦਰ ਪਿਛਲੇ ਸਾਲ ਜਦ ਭਿਅੰਕਰ ਗਰਮੀ ਪਈ, ਉਸੇ ਕਿਉਂਕਿ ਗਾਦ ਸੀਗੀ, ਗਾਦ ਗਿੱਲੀ ਹੁੰਦੀ ਹੈ, ਆਸ-ਪਾਸ ਦੇ ਜਾਨਵਰ ਪਾਣੀ ਪੀਣ ਨੂੰ ਆਉਂਦੇ ਸੀਗੇ, ਖਾਸ ਕਰਕੇ ਹਿਰਨ ਉਹਦੇ ਵਿੱਚ ਫਸ ਜਾਂਦੇ ਸੀ, ਕਿਉਂਕਿ ਗਾਦ ਦੇ ਅੰਦਰ ਟੰਗ ਜਾਂ ਟੰਗ ਵਿੱਚ ਫਸ ਜਾਂਦੇ ਸੀ ਜਾਂ ਟੰਗ ਕੱਢਣ ਦੀ ਕੋਸ਼ਿਸ਼ ਕਰਦੇ ਟੁੱਟ ਜਾਂਦੀ ਸੀ, ਔਰ ਉਹਨਾਂ ਨੂੰ ਜਿਹੜੇ ਹੈਗੀ ਹੈ ਉਸ ਇਲਾਕੇ ਦੇ ਜਿਹੜੇ ਕੁੱਤੇ ਹੈ ਜਾਂ ਜਿਹੜੇ ਗਿੱਦੜ ਹੈ ਨੋਚ ਨੋਚ ਕੇ ਖਾ ਜਾਂਦੇ ਸੀਗੇ ਔਰ ਚੀਖਾਂ ਆਉਂਦੀ ਸੀ ਉਹਦੀ ਵੀਡੀਓ ਵੀ ਵਾਇਰਲ ਹੋਏ।
ਤੇ ਲੋਕਾਂ ਦੇ ਅੰਦਰ ਬੜਾ ਦਰਦ ਸੀਗਾ। ਇਸ ਮੁੱਦੇ ਨੂੰ ਸੋਲਵ ਕਰਨ ਉਹਨੇ ਕੁਝ ਕੀਤਾ ਹੀ ਨਹੀਂ। ਉਸ ਮੁੱਦੇ ਨੂੰ ਸੋਲਵ ਕਰਨ ਵਾਸਤੇ, ਉੱਥੇ ਜਾਨਵਰਾਂ ਦੇ ਵਾਸਤੇ ਪਾਣੀ ਦੇ ਅਰੇਂਜਮੈਂਟ ਕਰਵਾਉਣ ਵਾਸਤੇ, ਹਾਲਾਂਕਿ ਉੱਥੇ ਦੇ ਪਿੰਡ ਦੇ ਜਿਹੜੇ ਲੋਕ ਹੈ, ਆਸ-ਪਾਸ ਦੇ ਲੋਕ ਨੇ, ਜਿਹੜੇ ਨੌਜਵਾਨ ਨੇ, ਉਹਨਾਂ ਟੈਂਕਰਾਂ ਦੀ ਸੇਵਾ ਉੱਥੇ ਲਾਈ, ਲੇਕਿਨ ਸਰਕਾਰ ਵੀ ਜਾ ਕੇ ਉਹਦਾ ਰੋਲ ਜਿਹੜਾ ਹੈ ਵਿਨੀਤ ਜੋਸ਼ੀ ਦਾਸ ਨੇ ਅਦਾ ਕੀਤਾ। ਮੈਂ ਉੱਥੇ ਆਪ ਵੀ ਗਿਆ, ਡੀਸੀ ਨੂੰ ਵੀ ਮਿਲਿਆ, ਸੈਕਟਰੀ ਨੂੰ ਵੀ ਮਿਲਿਆ ਇਰੀਗੇਸ਼ਨ ਨੂੰ, ਇਹਦੇ ਨਾਲ ਨਾਲ ਸਾਰੇ ਮੀਡੀਆ ਨੂੰ ਉੱਥੇ ਲੈ ਕੇ ਗਿਆ ਔਰ ਉਸ ਤੋਂ ਬਾਅਦ ਉੱਥੇ ਸਰਕਾਰੀ ਹਲਚਲ ਹੋਈ, ਐਸਡੀਐਮ ਨੇ ਵਿਜ਼ਿਟ ਕੀਤਾ, ਪਾਣੀ ਦਾ ਅਰੇਂਜਮੈਂਟ ਹੋਇਆ, ਕਿਉਂਕਿ ਅਸੀਂ ਬਾਰ-ਬਾਰ ਗੱਲ ਆਖੀ ਵੀ ਡੈਮ ਦੇ ਕੋਨਿਆਂ 'ਚੋਂ ਤੁਸੀਂ ਪਾਣੀ ਦਾ ਅਰੇਂਜਮੈਂਟ ਕਰੋਗੇ ਤੇ ਹਿਰਨ ਵਿੱਚ ਆ ਕੇ ਨਹੀਂ ਫਸਣਗੇ। ਫਿਰ ਉਹਨਾਂ ਪੱਟ-ਪੱਟ ਕੇ ਉੱਥੇ ਪਾਣੀ ਦਾ ਅਰੇਂਜਮੈਂਟ ਕਰਨਾ ਸ਼ੁਰੂ ਕੀਤਾ। ਕਾਗਜ਼ਾਂ 'ਚ ਜਿਹੜਾ ਹੈਗਾ ਸਰਕਾਰ ਨੇ ਕੀਤਾ, ਪਰ ਪ੍ਰੈਕਟੀਕਲੀ ਲੋਕਾਂ ਨੇ ਕੀਤਾ। ਪਰ ਚਲੋ ਸਰਕਾਰ ਜਾਗੀ, ਖੜੀ ਹੋਈ, ਕੁਛ ਤਾਂ ਹੋਇਆ। ਇਸ ਤਰ੍ਹਾਂ ਜਿਹੜਾ ਹੈਗਾ ਅੱਗੇ ਮਿਰਜ਼ਾਪੁਰ ਡੈਮ ਆਂਦਾ, ਸਿਸਵਾਂ ਡੈਮ ਦੇ ਪਿਛਲੇ ਪਾਸੇ ਆਂਦਾ ਡੈਮ, ਠੀਕ ਹੈ, ਪਿੰਡ ਉੱਥੇ ਉਹਦੇ ਨਾਲ ਹੀ ਉਹ ਡੈਮ ਹੈ। ਹੁਣ ਉਸ ਡੈਮ ਦਾ ਵੀ ਜਿਹੜਾ ਹੈਗਾ ਇਹ ਹਾਲ ਸੀਗਾ, ਉਹਦੀ ਵੀ ਆਵਾਜ਼ ਅਸੀਂ ਬੁਲੰਦ ਕੀਤੀ। ਹੁਣ ਇਸ ਤਰ੍ਹਾਂ ਹੀ ਜਿਹੜਾ ਹੈਗਾ ਖਰੜ ਦੇ ਅੰਦਰ ਸੁਸਾਇਟੀਆਂ 'ਚ ਜਦ ਪਾਣੀ ਭਰ ਜਾਂਦਾ ਸੀਗਾ, ਪਾਣੀ ਕਰਕੇ ਜ਼ਮੀਨ ਥੱਲੇ ਬਹਿ ਜਾਂਦੀ ਸੀ ਕਿ ਪਿਛਲੀ ਮੀਂਹ 'ਚ, ਉੱਥੇ ਜਾ ਕੇ ਗੱਲਬਾਤ ਕਰਨੀ, ਧਰਨੇ ਪ੍ਰਦਰਸ਼ਨ ਕਰਨੇ, ਮਿਊਨਿਸਪੈਲਿਟੀਆਂ ਨਾਲ ਗੱਲਬਾਤ ਕਰਕੇ ਉਹਨੂੰ ਠੀਕ ਕਰਨਾ, ਉਹ ਮੈਂ ਆਪ ਉੱਥੇ ਜਾ ਕੇ ਕਰਵਾਇਆ। ਹੁਣ ਜਦ ਬਿਜਲੀ ਦਾ ਤਰਾਹੀਮਾਮ ਤਰਾਹੀਮਾਮ ਹੋਇਆ, ਬਿਜਲੀ ਦਾ ਇਸ ਸਾਲ ਵੀ ਹੋਇਆ, ਪਿਛਲੇ ਸਾਲ ਵੀ ਹੋਇਆ, ਤਾਂ ਵੀ ਲੋਕਾਂ ਨਾਲ ਜਾ ਕੇ ਮੈਂ ਖੜਾ ਹੋਇਆ, ਚਾਹੇ ਉਹ ਖਰੜ ਦੇ ਸੀਗੇ, ਚਾਹੇ ਉਹ ਸੁਸਾਇਟੀਆਂ ਦੇ ਲੋਕ ਸੀ, ਔਰ ਚਾਹੇ ਉਹ ਨਿਊ ਚੰਡੀਗੜ੍ਹ ਦੇ ਸੀਗੇ, ਔਰ ਚਾਹੇ ਉਹ ਨਿਆਗੋ ਨਾਸਰ ਕਾੜਾ ਸੀਗੇ। ਹੁਣ ਸਭ ਤੋਂ ਵੱਡਾ ਮੁੱਦਾ ਕੀ ਇਸ ਇਲਾਕੇ 'ਚ ਆਇਆ, ਜਿਸ 'ਚ ਅਨਮੋਲ ਗਗਨ ਮਾਨ ਦਾ ਰੋਲ ਜ਼ੀਰੋ ਰਿਹਾ, ਉਹ ਸੀਗਾ ਈਕੋ ਸੈਂਸਿਟਿਵ ਜ਼ੋਨ ਦਾ ਦਾਇਰਾ। ਸੁਖਨਾ ਵਾਈਲਡ ਲਾਈਫ ਸੈਂਚੁਰੀ ਦਾ ਈਕੋ ਸੈਂਸਿਟਿਵ ਜ਼ੋਨ ਜਿਹੜਾ ਸੀਗਾ, ਉਹਦਾ ਦਾਇਰਾ ਜਿਹੜਾ ਹੈਗਾ 100 ਮੀਟਰ ਤੋਂ ਵਧਾ ਕੇ 3 ਕਿਲੋਮੀਟਰ ਕਰਨ ਲੱਗੇ ਸੀ। ਹੁਣ 3 ਕਿਲੋਮੀਟਰ ਜੇ ਹੋ ਜਾਂਦਾ ਤਾਂ ਨਿਆਗੋ ਮਿਊਨਿਸਪੈਲਿਟੀ, ਜਿਸ 'ਚ ਕਾਂਸਲ, ਨਾਡਾ, ਕਰੋੜਾਂ ਇਹ ਇਲਾਕੇ ਆਉਂਦੇ ਨੇ, ਉੱਥੇ ਲਗਭਗ 2 ਲੱਖ ਲੋਕ, 1.25 ਲੱਖ ਮਕਾਨ ਟੁੱਟਣ ਦੀ ਕਗਾਰ ਤੇ ਆਏ ਨੇ ਸੀਗੇ, ਮਕਾਨ ਤੋੜੇ ਜਾਣੇ ਸੀ, ਤਹਿਸ ਨਹਿਸ ਕੀਤੇ ਜਾਣੇ ਸੀਗੇ। ਉਹਦੀ ਲੜਾਈ ਜਿਹੜੀ ਸੀਗੀ ਪਿਛਲੇ ਸਾਲ ਨਵੰਬਰ 'ਚ ਮੈਂ ਆਪ ਲੜੀ। ਉੱਥੇ ਨਿਆਗਾਉ ਘਰ ਬਚਾਓ ਮੰਚ ਬਣਾਇਆ, ਜਿਸ 'ਚ ਸਾਰਿਆਂ ਨੂੰ ਨਾਲ ਲਿਆ, ਧਰਨੇ ਪ੍ਰਦਰਸ਼ਨ ਕੀਤੇ, ਮੁੱਖ ਮੰਤਰੀ ਦੇ ਘਰ ਤੇ ਮਾਰਚ ਵੀ ਕੀਤਾ, ਲਾਠੀ ਚਾਰਜ ਵੀ ਹੋਇਆ, ਮੰਤਰੀ ਦੀ ਕਮੇਟੀ ਵੀ ਬਣੀ। ਆਖਿਰ 'ਚ ਜਾ ਕੇ ਨਿਆਗਾਉ ਮਿਊਨਿਸਪੈਲਿਟੀ ਦੀ ਹੱਦ ਦੇ ਅੰਦਰ ਈਕੋ ਸੈਂਸਿਟਿਵ ਦਾਇਰਾ ਇਹਨਾਂ ਨੇ 100 ਮੀਟਰ ਦੀ ਜਿਹੜੀ ਨੋਟੀਫਿਕੇਸ਼ਨ ਦੀ ਪ੍ਰਪੋਜ਼ਲ ਹੈ ਗਵਰਨਮੈਂਟ ਆਫ ਇੰਡੀਆ ਨੂੰ ਭੇਜਤੀ, ਉੱਥੋਂ ਅਪਰੂਵਲ ਤੋਂ ਬਾਅਦ ਨੋਟੀਫਿਕੇਸ਼ਨ ਹੋਣੀ, ਉੱਥੇ ਭੇਜਤੀ। ਇਹਦਾ ਸੰਘਰਸ਼ ਵੀ ਅਸੀਂ ਲੜਿਆ। ਅਨਮੋਲ ਗਗਨ ਮਾਨ ਨਾ ਤੇ ਈਕੋ ਸੈਂਸਿਟਿਵ ਜ਼ੋਨ ਲਈ ਆਈ, ਤੇ ਹਾਂ ਜਿਸ ਘੋਸ਼ਣਾ ਹੋਣੀ 100 ਮੀਟਰ ਤਾਂ ਕਿ ਪ੍ਰੈਸ ਕਾਨਫਰੰਸ ਕਰ ਲਈ, ਮੈਂ ਕਰਾਇਆ ਵੀ ਉਸ ਤੋਂ ਪਹਿਲੇ ਸੰਘਰਸ਼ ਤਾਂ ਅਸੀਂ ਕੀਤਾ, ਗੱਲ ਅਸੀਂ ਚੱਕੀ, ਮੰਤਰੀ ਦੀ ਕਮੇਟੀ ਦੇ ਅੱਗੇ ਗੱਲ ਅਸੀਂ ਰੱਖੀ ਤਾਂ ਸੁੱਤੀ ਰਹੀ। ਸੋ ਨਾ ਆਪਣੇ ਇਲਾਕੇ ਦੇ ਅੰਦਰ ਲੋਕਾਂ ਦੇ ਘਰ ਟੁੱਟਣ ਤੋਂ ਬਚਾਏ, ਨਾ ਬਿਜਲੀ ਜਦ ਭਿਅੰਕਰ ਗਰਮੀ 'ਚ ਬਿਜਲੀ ਨਹੀਂ ਆਉਂਦੀ ਸੀ ਤਦ ਨਹੀਂ ਖੜੀ ਹੋਈ, ਜਦ ਪੀਣ ਦਾ ਪਾਣੀ ਨਹੀਂ ਮਿਲੇ ਤਦ ਨਹੀਂ ਖੜੀ ਹੋਈ, ਜਦ ਪਾਣੀ ਬਹੁਤ ਜ਼ਿਆਦਾ ਹੋ ਗਿਆ, ਗੱਡੀਆਂ ਡੁੱਬਣ ਲੱਗ ਪਈਆਂ, ਠੀਕ ਹੈ, ਤਾਂ ਵੀ ਉੱਥੇ ਖੜੀ ਨਹੀਂ ਹੋਈ। ਸੋ ਇਹ ਅਨਮੋਲ ਗਗਨ ਮਾਨ ਇਸ ਕਨਸਟੀਚੁਐਂਸੀ ਤੋਂ ਬਿਲਕੁਲ ਗਾਇਬ ਹੋ ਗਈ। ਵੈਸੇ ਤਾਂ ਆਰਟਿਸਟ ਸਿੰਗਰ ਟਰਨ ਜਿਹੜੇ ਸੀਗੇ ਉਹ ਪੋਲੀਟੀਸ਼ੀਅਨ ਜਾਂ ਐਮਐਲਏ ਸੀਗੇ। ਮੈਂ ਨਹੀਂ ਕਹਿੰਦਾ ਕਿ ਆਰਟਿਸਟ, ਸਿੰਗਰ, ਐਕਟਰ ਇਹ ਲੀਡਰ ਨਹੀਂ ਹੋ ਸਕਦੇ, ਠੀਕ ਹੈ, ਪਰ ਅਨਮੋਲ ਗਗਨ ਮਾਨ ਦਾ ਉਦਾਹਰਨ ਬਹੁਤ ਵੱਡਾ ਹੈ ਕਿ ਇਹ ਇੱਕ ਫੇਲ ਸਾਬਿਤ ਹੋਈ ਹੈ। ਇਹਨੇ ਨੂੰ ਸਟੇਜ ਔਰ ਆਪਣਾ ਜਿਵੇਂ ਹੁੰਦੇ ਨਾ ਪਰਫਾਰਮੈਂਸ ਗਾਣੇ ਵਾਲੇ, ਉਹ ਸਮਝ ਲਿਆ ਸੀਗਾ, ਉਹ ਲੋਕਾਂ ਨੇ ਬਿਲਕੁਲ ਡਿਸਕਾਰਡ ਕਰਤਾ। ਔਰ ਲੋਕਾਂ ਨੇ ਇੰਨਾ ਡਿਸਕਾਰਡ ਕਰਤਾ ਕਿ ਇੰਨਾ ਸੋਸ਼ਲ ਮੀਡੀਆ ਤੇ ਹਾਏ ਤੋਬਾ ਕੀਤੀ, ਮੈਨੂੰ ਲੱਗਦਾ ਸ਼ਾਇਦ ਉਹ ਉਹਨੂੰ ਦੇਖ ਕੇ ਡਰ ਗਈ ਤੇ ਉਹਨੇ ਜਿਹੜਾ ਹੈਗਾ ਹੁਣ ਅਸਤੀਫਾ ਦੇਤਾ।
ਵਿਧਾਇਕੀ ਦੇ ਅਹੁਦੇ ਤੋਂ ਨਾਲ ਅਸਤੀਫਾ ਦਿੱਤਾ ਹੀ ਦਿੱਤਾ, ਉਹਨਾਂ ਨੇ ਸਿਆਸਤ ਤੋਂ ਵੀ ਕਿਨਾਰਾ ਕਰ ਲਿਆ, ਕਹਿੰਦੇ ਮੈਂ ਸਿਆਸਤ ਛੱਡਣ ਦਾ ਵੀ ਫੈਸਲਾ ਕਰ ਲਿਆ।
ਅਨਮੋਲ ਗਗਨ ਮਾਨ ਭੈਣ ਜੀ, ਕਿਸੇ ਵੀ ਪੋਲੀਟੀਕਲ ਪਾਰਟੀ ਚੱਲ ਜਾਓ, ਤੁਸੀਂ ਇੱਕ ਲਾਇਬਿਲਿਟੀ ਹੋ। ਐਸੈਟ ਕਿੱਥੇ ਹੋ? 3.5 ਸਾਲ ਚ ਤੁਸੀਂ ਦੱਸੋ, ਤੁਸੀਂ ਖਰੜ ਵਿਧਾਨ ਸਭਾ ਚ ਘੁੰਮੇ ਕਿੱਥੇ ਹੋ? ਦੋ ਮਕਾਨ ਤੋੜਨ ਗਏ ਤੁਸੀਂ ਕੁਰਾਲੀ ਦੇ ਕੋਲ, ਦੋ ਮਕਾਨ ਤੋੜਨ ਆਏ ਤੁਸੀਂ ਨਿਆ ਗਾਉਂ ਦੇ ਕੋਲ। ਤੋੜਨ ਦਾ ਕੰਮ ਕੀਤਾ ਨਾ, ਜੇਸੀਬੀ ਲਿਜਾ ਕੇ ਉਹਨਾਂ ਨੂੰ ਤੋੜਨ ਦਾ ਕੰਮ ਕੀਤਾ, ਜੋੜਨ ਦਾ ਕੰਮ ਤਾਂ ਨਹੀਂ ਕੀਤਾ, ਖੜਾ ਕਰਨ ਦਾ ਕੰਮ ਤਾਂ ਨਹੀਂ ਕੀਤਾ। ਤੁਸੀਂ ਉਹ ਪ੍ਰੋਜੈਕਟ ਦੱਸੋ ਜਿਸ ਪ੍ਰੋਜੈਕਟ ਦੇ ਰਾਹੀਂ ਲੋਕਾਂ ਨੂੰ ਰਿਲੀਫ ਮਿਲਿਆ ਹੋਇਆ। ਤੁਹਾਡੀ ਜੇਸੀਬੀ ਦੇ ਰਾਹੀਂ ਤੇ ਲੋਕਾਂ ਦੇ ਆਂਸੂ ਹੀ ਨਿਕਲਦੇ ਸੀਗੇ। ਸੋ ਅਨਮੋਲ ਗਗਨ ਮਾਨ ਨੇ 3.5 ਸਾਲ ਦੇ ਅੰਦਰ ਇਸ ਵਿਧਾਨ ਸਭਾ ਦੇ ਅੰਦਰ ਘੁੰਮੀ ਨਹੀਂ। ਅੱਜ ਵੀ ਮੇਰਾ ਦਾਅਵਾ ਹੈ, ਅਨਮੋਲ ਗਗਨ ਮਾਨ ਨੂੰ ਪੁੱਛੋ ਮੱਛਲੀ ਕਲਾਂ ਪਿੰਡ ਕਿੱਥੇ ਹੈ, ਅਨਮੋਲ ਗਗਨ ਮਾਨ ਨੂੰ ਪੁੱਛੋ ਕਿ ਪੜਛ ਕਿੱਥੇ ਹੈ, ਉਹਨੂੰ ਪੁੱਛੋ ਸਿਉਂ ਕਿੱਥੇ ਹੈ, ਉਹਨੂੰ ਇਹ ਪੁੱਛ ਲਓ ਵੀ ਕਾਨੇ ਦਾ ਬਾੜਾ ਪਿੰਡ ਕਿੱਥੇ ਹੈ, ਠੀਕ ਹੈ, ਉਹਨੂੰ ਪੁੱਛੋ ਜੀ ਸਿਆਲਵਾ ਮਾਜਰੀ ਕਿੱਥੇ ਹੈ। ਇਹਨੂੰ ਨਹੀਂ ਪਤਾ ਹੋਣਾ ਤੀੜਾ ਕਿੱਥੇ ਹੈ ਪਿੰਡ, ਇਹ ਤੋਗਾ ਕਿੱਥੇ ਪਿੰਡ, ਇਹ ਪੁੱਛ ਲਓ। ਇਹਨੂੰ ਇਹ ਵੀ ਨਹੀਂ ਪਤਾ ਤੋਗਾ ਤੀੜਾ ਪਿੰਡ ਕਿੱਥੇ ਹੈ, ਇਹ ਵੀ ਨਹੀਂ ਪਤਾ ਹੋਣਾ। ਜੇ ਘੁੰਮੇਗੀ ਤਾਂ ਪਤਾ ਹੋਏਗਾ ਨਾ। ਉਹ ਤਾਂ ਇੱਕ ਵੇਵ ਚਲੀ, ਟਿਕਟ ਮਿਲੀ, ਟਿਕਟ ਮਿਲਣ ਤੋਂ ਬਾਅਦ ਕਨਸਟੀਟਿਊਂਸੀ ਘੁੰਮੀ, ਜਿੱਤ ਗਈ, ਲੋਕਾਂ ਨੇ ਵੋਟਾਂ ਪਾਤੀ, ਬਦਲ ਬਦਲ ਬਦਲ, ਲੋਕਾਂ ਨੇ ਬਦਲ ਸਵਾਬ ਲੈ ਲਿਆ। ਹੁਣ ਅੱਜ ਜਿਹੜਾ ਹੈਗਾ ਇੰਨਾ ਨਿਰਾਸ਼ ਹੋ ਗਈ ਹੈ ਲੋਕਾਂ ਦੀਆਂ ਗੁੱਸੇ ਨੂੰ ਦੇਖ ਕੇ, ਲੋਕਾਂ ਦੀਆਂ ਸੋਸ਼ਲ ਮੀਡੀਆ ਦੇ ਉੱਪਰ ਜਿਹੜੇ ਲੋਕ ਇਹਨੂੰ ਮਾੜਾ ਆਖ ਰਹੇ ਨੇ ਜਾਂ ਜਿਹਨੂੰ ਕਹੀਏ ਬਦਦੁਆਵਾਂ ਦੇ ਰਹੇ ਨੇ, ਉਹ ਤੋਂ ਇੰਨੀ ਡਰ ਗਈ ਕਿ ਅੱਜ ਸ਼ਾਇਦ ਇਹਨੇ ਅਸਤੀਫਾ, ਨਿਰਾਸ਼ ਹੋ ਕੇ ਅਸਤੀਫਾ ਦੇਤਾ। ਕਿਸੇ ਵੀ ਪੋਲੀਟੀਕਲ ਪਾਰਟੀ ਜਾਏ, ਜਿਸ ਪਾਰਟੀ ਵੀ ਜਾਏਗੀ, ਉਸ ਪਾਰਟੀ ਲਈ ਇਹ ਇੱਕ ਲਾਇਬਿਲਿਟੀ ਹੋਏਗੀ।
ਲੋਕਾਂ ਦਾ ਇਹ ਵੀ ਕਹਿਣਾ, ਚਰਚਾ ਇਹ ਵੀ ਹੈ ਕਿ ਕੈਬਨਿਟ ਦੇ ਵਿੱਚ ਜਦੋਂ ਹਟਾਇਆ ਗਿਆ ਉਸ ਤੋਂ ਬਾਅਦ ਨਾਰਾਜ਼ ਚੱਲ ਰਹੇ ਸੀ ਅਨਮੋਲ ਗਗਨ ਮਾਨ, ਤਾਂ ਹੀ ਇਸ ਕਰਕੇ ਅਸਤੀਫਾ ਉਹਨਾਂ ਨੂੰ ਦੇਣਾ ਪੈ ਗਿਆ, ਸੁਣਵਾਈ ਨਹੀਂ ਹੁੰਦੀ ਸੀ, ਕੰਮ ਨਹੀਂ।
ਤੁਸੀਂ ਕੈਬਨਿਟ ਦੀ ਗੱਲ ਛੇੜ ਲਈ ਕੁਲਦੀਪ ਜੀ, ਲੋ ਮੈਂ ਹੋਰ ਲੋਕਾਂ ਨੂੰ ਦੱਸ ਦਿੰਦਾ। ਉਹ ਦਿਨ ਯਾਦ ਕਰੋ ਜਦ ਇਹ ਹੁਣ ਅਪ੍ਰੈਲ ਮਈ 2022 ਦੀ ਗੱਲ ਹੈ, ਜਦ ਮੰਤਰੀ ਦੀ ਸਹੁੰ ਚੱਕ ਲਈ ਹੋਈ ਸੀ, ਮੰਤਰੀ ਬਣ ਗਈ ਹੋਈ ਸੀਗੀ, ਤਾਂ ਇੱਕ ਚਿੱਠੀ ਵਾਇਰਲ ਹੁੰਦੀ ਅਖਬਾਰ 'ਚ, ਖਬਰ 'ਚ। ਚਿੱਠੀ ਕੀ ਸੀਗੀ? ਅਨਮੋਲ ਗਗਨ ਮਾਨ ਭੈਣ ਜੀ ਚਿੱਠੀ ਲਿਖਦੇ ਨੇ ਡਿਪਾਰਟਮੈਂਟ ਨੂੰ, ਸ਼ਾਇਦ ਪੀਡਬਲਿਊ ਡਿਪਾਰਟਮੈਂਟ, ਜਿਹਨੇ ਮਕਾਨਾਂ ਦੀ ਸਾਂਭ ਸੰਭਾਲ ਕਰਕੇ ਰੈਨੋਵੇਸ਼ਨ ਕਰਨੀ ਹੁੰਦੀ ਸਰਕਾਰੀ ਕੋਠੀਆਂ ਦੀ, ਕਿ ਮੇਰੀ ਕੋਠੀ 'ਚ ਸਵਿਮਿੰਗ ਪੂਲ ਬਣਾਇਆ ਜਾਏ। ਸਰਕਾਰ ਨੇ ਸਵਿਮਿੰਗ ਪੂਲ ਬਣਾਇਆ ਨਹੀਂ, ਠੀਕ ਹੈ ਨਾ, ਪਰ ਹੁਣ ਪੂਰੀ ਕਨਸਟੀਟਿਊਂਸੀ ਨੇ ਸਵਿਮਿੰਗ ਪੂਲ ਬਣਵਾਤੇ। ਇੱਥੇ ਖਰੜ ਦੇ ਅੰਦਰ ਘੱਟ ਤੋਂ ਘੱਟ 20-25 ਸਪੌਟ ਇਹੋ ਜਿਹੇ ਨੇ ਜਿੱਥੇ ਗੱਡੀਆਂ ਪਾਣੀ 'ਚ ਤੈਰਦੀਆਂ ਸੀਗੀਆਂ। ਨਿਆ ਗਾਉਂ ਦੇ ਅੰਦਰ 4 ਜਾਂ 5 ਸਪੌਟ ਇਹੋ ਜਿਹੇ ਨੇ ਜਿੱਥੇ ਗੱਡੀਆਂ ਤੈਰਦੀਆਂ ਸੀਗੀਆਂ। ਸੋ ਪਟਿਆਲੇ ਦੀ ਰੌ ਦੇ ਅੰਦਰ ਆਏ ਸਾਲ ਲੋਕ ਟਰੈਕਟਰ ਵੀ ਰੁੜਦੇ ਨੇ, ਲੋਕ ਵੀ ਰੁੜ ਕੇ ਮਰਦੇ ਨੇ। ਸੋ ਸਭ ਜਗ੍ਹਾ ਨੇ ਸਵਿਮਿੰਗ ਪੂਲ ਬਣਾਤਾ। ਸੋ ਬੀਬੀ ਜਿਹੜੀ ਹੈ ਇਹ ਸਿੰਗਰ ਸੀ। ਬੀਬੀ ਜਿਹੜੀ ਹੈ, ਇਹਨੂੰ ਜਿਵੇਂ ਹੁੰਦਾ ਨਾ ਇੱਕ ਅੱਛੇ ਕੰਫਰਟ 'ਚ ਰਹਿਣ ਦੀ ਆਦਤ ਸੀ। ਇਹਨੂੰ ਗਰੀਬ ਦਾ ਦਰਦ, ਠੀਕ ਹੈ, ਇਹਨੂੰ ਸਾਈਕਲ ਵਾਲੇ ਦਾ ਦਰਦ, ਇਹਨੂੰ ਮੋਚੀ ਦਾ ਦਰਦ, ਠੀਕ ਹੈ, ਇਹਨੂੰ ਮਿਡਲ ਕਲਾਸ ਆਦਮੀ ਜਿਹੜਾ ਸਵੇਰੇ ਘਰੋਂ ਨਿਕਲਦਾ, ਰਾਤੀ ਵੜਦਾ ਹੈ, ਹਨਾ, ਥੱਕਿਆ ਆ ਕੇ ਖਾਣਾ ਖਾ ਕੇ ਸੋ ਜਾਂਦਾ, ਉਹਦਾ ਦਰਦ ਨਹੀਂ ਪਤਾ ਸੀ। ਇਹਨੂੰ ਉਸ ਮੀਆਂ ਬੀਬੀ ਦਰਦ ਨਹੀਂ ਪਤਾ ਸੀ ਜਿਹੜੇ ਆਪਣੇ 50-60 ਹਜ਼ਾਰ ਰੁਪਏ ਮਹੀਨੇ ਦੇ ਕਮਾਉਣ ਵਾਸਤੇ ਸਵੇਰੇ ਸਵੇਰੇ ਬੱਚਿਆਂ ਨੂੰ ਨਹਾ ਤਿਆਰ ਕਰਕੇ ਕ੍ਰੈਚ ਛੱਡਦੇ ਨੇ, ਫਿਰ ਜਾਂਦੇ ਨੇ, ਫਿਰ ਪਿਕਅਪ ਕਰਦੇ ਨੇ। ਇਹਨੂੰ ਦਰਦ ਨਹੀਂ ਪਤਾ ਸੀ, ਕਿਉਂਕਿ ਜਿਹਦੇ ਕੋਲ ਖੂਬ ਪੈਸਾ ਹੈ ਔਰ ਜਿਹਦਾ ਵਿਆਹ ਵੀ ਹੁਣ ਰੱਬ ਦੀ ਮਿਹਰ ਚ ਵਿਆਹ ਚਲੋ ਕੁੜੀਆਂ ਦਾ ਕਿਤੇ ਵੀ ਹੋਏ, ਚੰਗੇ ਘਰਾਂ ਹੋਣਾ ਚਾਹੀਦਾ, ਇਹਦਾ ਵੀ ਚੰਗੇ ਘਰ ਹੋਇਆ। ਇਹਨੂੰ ਕੀ ਪਤਾ ਕੀ ਚੀਜ਼ ਹੁੰਦੀ ਹੈ ਗਰੀਬੀ? ਇਹਨੂੰ ਇਹਨਾਂ ਗੱਲਾਂ ਦਾ ਕੋਈ ਨਹੀਂ, ਇਹਨੂੰ ਲੋਕਾਂ ਦਾ ਦਰਦ ਦਾ, ਜ਼ਮੀਨੀ ਤੌਰ ਤੇ ਲੋਕਾਂ ਦੀ ਜਿਹੜੀਆਂ ਤਕਲੀਫਾਂ ਸੀ, ਉਹਦਾ ਕੋਈ ਅਹਿਸਾਸ ਨਹੀਂ ਸੀਗਾ, ਉਹਦਾ ਕੋਈ ਦਰਦ ਨਹੀਂ ਸੀਗਾ। ਸੋ ਅੱਛਾ ਹੋਇਆ ਖਰੜ ਵਿਧਾਨ ਸਭਾ ਦਾ ਖਹਿੜਾ ਛੁੱਟਿਆ ਇਹੋ ਜਿਹੇ ਲੀਡਰ ਤੋਂ ਜਿਹਨੂੰ ਲੋਕਾਂ ਦਾ ਨਾ ਦਰਦ ਪਤਾ ਸੀ, ਨਾ ਲੋਕਾਂ ਦੇ ਦੁੱਖਾਂ ਦੀ ਕੋਈ ਗੱਲ ਸਮਝ ਆਉਂਦੀ ਸੀ, ਨਾ ਉਹਦਾ ਦਰਦ ਸਮਝ ਆਉਂਦਾ ਸੀਗਾ, ਨਾ ਹੀ ਲੋਕਾਂ ਪ੍ਰਤੀ ਕੋਈ ਉਹਨੂੰ ਸੰਵੇਦਨਾ ਸੀ। ਇੱਕ ਚੀਜ਼ ਸੀਗੀ, ਟੀਵੀ ਤੇ ਆਣਾ, ਅੱਛਾ Interview ਦੇਣਾ ਔਰ ਚਲੇ ਜਾਣਾ। ਆਖਿਰ 'ਚ ਕਿਸਾਨ ਭਰਾਵਾਂ ਦੀ ਬਦਦੁਆ ਲੱਗੀ। ਕਿਉਂ? ਚੋਣਾਂ ਤੋਂ ਪਹਿਲੇ ਕਹਿੰਦੀ ਸੀ, ਕੈਪਟਨ ਸਾਹਿਬ ਤੁਸੀਂ ਸਰਕਾਰ ਛੱਡ ਦਿਓ, ਸ਼ਾਮੀ ਅਸੀਂ ਚੁਟਕੀ ਮਾਰ, ਸ਼ਾਮੀ ਅਸੀਂ ਜਿਹੜਾ ਹੈ ਸਾਰੀ ਫਸਲਾਂ ਤੇ MSP ਲਾਗੂ ਕਰਨਾ ਹੈ। ਉਹ ਬੀਬਾ, ਸਾਰੀਆਂ ਤੇ ਕੀ ਲਾਗੂ ਕਰਨੀ? ਜਿਹੜੀ ਦੋ ਵੀ ਚੱਲਦੀਆਂ, ਉਹ ਵੀ ਚੰਗੀ ਨਹੀਂ ਜਾਂਦੀ ਹੈ। ਦੋ ਦੇ ਪੈਸੇ ਵੀ ਕੇਂਦਰ ਸਰਕਾਰ ਭੇਜਦੀ ਹੈ। ਆਮ ਆਦਮੀ ਪਾਰਟੀ ਦਾ ਉਸ 'ਚ ਕੰਟਰੀਬਿਊਸ਼ਨ ਸਿਰਫ ਜ਼ੀਰੋ ਹੈ ਪੈਸੇ ਦੇ ਮਾਮਲੇ 'ਚ। ਮੈਨੇਜਮੈਂਟ ਕਰਨੀ ਹੁੰਦੀ, ਉਹ ਤੁਹਾਡੇ ਤੋਂ ਉਹ ਵੀ ਨਹੀਂ ਹੋਈ। ਚਲੋ ਐਨੀ ਹੁਣ ਤੁਸੀਂ ਇਤਿਹਾਸ ਹੋਣ ਜਾ ਰਹੇ ਹੋ, ਤੁਹਾਨੂੰ ਜੀਵਨ ਦੀ ਨਈ ਯਾਤਰਾ ਮੁਬਾਰਕ, ਇਤਿਹਾਸ ਬਣਨਾ ਮੁਬਾਰਕ। ਜਾਓ, ਰੰਗਮੰਚ ਦੀ ਦੁਨੀਆ ਸਾਂਭੋ, ਕਿਉਂਕਿ ਇਹ ਅਸਲੀ ਦੁੱਖਾਂ ਦਰਦ ਦੀ ਦੁਨੀਆ ਸਾਂਭਣਾ ਤੁਹਾਡੇ ਵੱਸ ਦਾ ਕੰਮ ਨਹੀਂ, ਕੱਲਾ ਇਹਦੇ ਵੱਸ ਦਾ ਕੰਮ ਨਹੀਂ। ਆਮ ਆਦਮੀ ਪਾਰਟੀ ਦੇ ਜ਼ਿਆਦਾਤਰ MLAs ਦਾ ਇਹ ਜਿਹੜਾ ਹੈਗਾ ਲੋਕਾਂ ਦੇ ਦੁੱਖਾਂ ਦਰਦਾਂ ਨੂੰ ਸੰਭਾਲਣਾ ਜਿਹੜਾ ਹੈਗਾ ਉਹਨਾਂ ਦਾ ਕੰਮ ਨਹੀਂ ਹੈ, ਉਹਨਾਂ ਦਾ ਸੁਭਾਅ ਨਹੀਂ ਹੈ। ਤੁਸੀਂ ਹੋਰ ਛੱਡੋ, ਮਾਨ ਸਾਹਿਬ ਕਿੱਥੇ ਘੁੰਮਦੇ ਨੇ ਆਪਣੀ ਕਨਸਟੀਚੁਐਂਸੀ? ਕਦੇ ਦੇਖਿਆ ਆਪਣੀ ਅਸੈਂਬਲੀ 'ਚ ਘੁੰਮਦੇ ਮਾਨ ਸਾਹਿਬ ਨੂੰ? ਮਾਨ ਸਾਹਿਬ ਚੰਡੀਗੜ੍ਹ ਹੁੰਦੇ ਨੇ, ਠੀਕ ਹੈ ਨਾ, ਜਾਂ ਹਸਪੀਟਲ 'ਚ ਹੁੰਦੇ ਨੇ, ਠੀਕ ਹੈ ਨਾ, ਜਾਂ ਤਾਂ PGI treatment ਚੱਲਦੀ ਹੈ ਜਾਂ ਅਪੋਲੋ ਹਸਪੀਟਲ ਟ੍ਰੀਟਮੈਂਟ ਚੱਲਦੀ ਹੈ ਨਾ, ਆਪਣੀ ਕਨਸਟੀਚੁਐਂਸੀ ਜਾਂਦੇ ਨਹੀਂ। ਸੋ ਜ਼ਿਆਦਾਤਰ ਇਹਨਾਂ ਦੇ ਜਿਹੜੇ MLAs ਨੇ, ਉਹ ਕਨਸਟੀਚੁਐਂਸੀਆਂ ਘੁੰਮਦੇ ਨਹੀਂ, ਠੀਕ ਹੈ, ਉਹਨਾਂ ਨੂੰ ਦਰਦ ਨਹੀਂ ਹੈ। ਸੋ ਸ਼ੁਰੂਆਤ ਅਨਮੋਲ ਗਗਨ ਮਾਨ ਤੋਂ ਹੋਈ ਹੈ, ਸਲੋਲੀ ਸਲੋਲੀ ਪੂਰਾ ਜਿਹੜਾ ਆਮ ਆਦਮੀ ਪਾਰਟੀ ਦੀ ਚਪੇਟ 'ਚ ਆਏਗੀ। ਪਰ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਆਮ ਆਦਮੀ ਪਾਰਟੀ ਦੀ ਅਨਮੋਲ ਗਗਨ ਮਾਨ ਦੀ ਅਸਤੀਫੇ ਤੋਂ ਬਾਅਦ ਇੱਕ ਖਰੜ ਵਿਧਾਨ ਸਭਾ ਦਾ ਇੱਕ ਇਹੋ ਜਿਹੇ ਲੀਡਰ ਤੋਂ ਖਹਿੜਾ ਛੁੱਟਿਆ ਹੈ, ਜਿਹੜੀ ਲੋਕਾਂ ਦੇ ਦੁੱਖ ਦਰਦ ਨੂੰ ਬਿਲਕੁਲ ਵੀ ਸਮਝਦੀ ਨਹੀਂ ਸੀ।
ਕੀ ਹੁਣ ਅਸਤੀਫਾ ਤਾਂ ਪ੍ਰਵਾਨ ਹੋ ਹੀ ਜਾਣਾ, ਸੀਟ ਖਾਲੀ ਹੋਏਗੀ, ਜਿਮਨੀ ਚੋਣ ਹੋਏਗੀ, ਕਿ ਬੀਜੇਪੀ ਪੂਰੀ ਤਿਆਰ ਬਰ ਤਿਆਰ ਆ ਉਸ ਥਾਂ ਦੇ ਉੱਤੇ?
ਬਿਲਕੁਲ ਜੀ, ਬੀਜੇਪੀ ਬਿਲਕੁਲ ਤਿਆਰ ਬਰ ਤਿਆਰ ਹੈ ਔਰ ਬੀਜੇਪੀ ਤੋਂ ਬੈਸਟ ਇੱਥੇ ਕੈਂਡੀਡੇਟਸ ਵੀ ਦੇਗੀ ਔਰ ਬੈਸਟ ਪਰਫਾਰਮ ਕਰਨ ਦੀ ਕੋਸ਼ਿਸ਼ ਵੀ ਕਰੇਗੀ।
ਕਿਵੇਂ ਦੇਖਦੇ ਹੋ ਜਦੋਂ ਕੋਈ ਸਿਆਸਤਦਾਨ ਇੱਕ ਨੁਮਾਇੰਦਾ ਚੁਣਿਆ ਜਾਂਦਾ, ਵਿੱਚ ਵਿਚਾਲੇ ਅਸਤੀਫਾ ਦਿੰਦਾ? ਮੰਨ ਲਓ ਜਿਹੜੇ ਪਿਛਲੀਆਂ ਦੋ ਘਟਨਾਵਾਂ ਵਾਪਰੀਆਂ, ਜਿਵੇਂ ਤਰਨਤਾਰਨ ਵਾਲੀ, ਉਹ ਤਾਂ ਚਲੋ ਅਚਾਨਕ ਉਹਨਾਂ ਦੀ ਮੌਤ ਹੋ ਗਈ, ਦੁਨੀਆ ਨੂੰ ਅਲਵਿਦਾ ਕਹਿ ਗਏ, ਉੱਥੇ ਜਿਮਨੀ ਚੋਣ ਹੋਣਾ ਸੁਭਾਵਿਕ ਹੈ, ਪਰ ਜਦੋਂ ਅੱਧ ਵਿਚਾਲੇ ਚੁਣਿਆ ਹੋਇਆ ਨੁਮਾਇੰਦਾ ਭੱਜ ਜਾਂਦਾ ਤਾਂ ਕਿੰਨਾ ਕੁ ਨੁਕਸਾਨ ਲੋਕਾਂ ਦਾ, ਉਮੀਦਾਂ ਕਿੰਨੀਆਂ?
ਦੇਖੋ, ਲੋਕਾਂ ਦੀ ਉਮੀਦਾਂ ਟੁੱਟਦੀਆਂ, ਆਸਾਂ ਟੁੱਟਦੀਆਂ, ਇਲਾਕੇ ਤੇ ਖਰਚਾ ਪੈਂਦਾ ਹੈ, ਬੋਝ ਪੈਂਦਾ ਹੈ। ਔਰ ਸਭ ਤੋਂ ਵੱਡੀ ਗੱਲ ਹੈ, ਆਮ ਆਦਮੀ ਪਾਰਟੀ ਦੇ ਉੱਪਰ ਪ੍ਰਸ਼ਨ ਚਿੰਨ੍ਹ ਹੈ ਕਿ ਕਿਹੋ ਜਿਹੇ ਲੋਕਾਂ ਨੂੰ ਉਹਨੇ ਸਿਲੈਕਟ ਕਰਕੇ ਕੈਂਡੀਡੇਟ ਬਣਾਇਆ ਕਿ ਜਿਹੜੇ ਲੋਕ ਵਿੱਚ ਤਾਰ ਮਝਦਾਰ ਜਿਹਨੂੰ ਕਹਿੰਦੇ ਆ, ਛੱਡ ਕੇ ਚਲੇ ਜਾਣ।
ਪਰ ਪਿਛਲੇ ਦਿਨ ਆਪਾਂ ਅਨਮੋਲ ਗਗਨ ਮਾਨ ਦਾ ਉਹ ਵੀ ਬਿਆਨ ਸੁਣਿਆ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਸੀ ਕਿ ਅਨਮੋਲ ਗਗਨ ਮਾਨ ਕਹਿ ਰਹੇ ਸੀ ਮੈਂ ਕੰਮ ਕਰਕੇ ਦੱਸਾਂਗੀ ਹੁਣ, ਉਹ ਵੀ ਸੁਣਿਆ ਸੀ।
ਅੱਜ ਤਾਂ ਇਹ ਵੀ ਸੁਣਿਆ ਸੀ ਕਿ ਮੈਂ ਦਫ਼ਤਰ ਇੱਥੇ ਖੋਲ੍ਹ ਲਿਆ ਨਿਆ, ਮੈਂ ਨਿਆ ਦਫ਼ਤਰ ਖੋਲ੍ਹ ਰਹੀ ਹਾਂ, ਲੈ ਲੈ ਜਗ੍ਹਾ ਬਣ ਗਿਆ ਮੇਰਾ ਨਿਆ ਦਫ਼ਤਰ। ਗੱਲਾਂ ਕਈ ਸੀਗੀਆਂ, ਪਰ ਆਖਿਰ ਚ ਉਹਨੂੰ ਗੱਲ ਸਮਝ ਆ ਗਈ। ਬਾਕੀ ਮੇਰੀ ਲੋਕਾਂ ਨੂੰ ਬੇਨਤੀ ਹੈ ਕਿ ਖਰੜ ਵਿਧਾਨ ਸਭਾ 'ਚ ਚਾਹੇ ਝੰਜੇੜੀ 'ਚ ਮੋਹਾਲੀ ਦਾ ਕੂੜਾ ਸੁੱਟਣ ਦੀ ਗੱਲ ਹੋਵੇ, ਚਾਹੇ ਝੰਜੇੜੀ ਦੀ ਜ਼ਮੀਨ ਦੇ ਉੱਪਰ Punjab ਸਰਕਾਰ ਦੀ ਬੁਰੀ ਨੀਅਤ ਆ ਕੇ ਉੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਹੋਵੇ, ਚਾਹੇ ਖਰੜ ਸ਼ਹਿਰ ਦੇ ਅੰਦਰ ਸੜਕਾਂ ਟੁੱਟੀਆਂ ਹੋਣ, ਗਲੀਆਂ ਅੰਦਰ ਪਾਣੀ ਇਕੱਠਾ ਹੁੰਦਾ, ਗਲੀਆਂ ਡੁੱਬਦੀਆਂ ਹੋਣ, ਹਰ ਜਗ੍ਹਾ ਜਿਹੜਾ ਹੈਗਾ ਮੈਂ ਵਿਨੀਤ ਜੋਸ਼ੀ ਤੁਹਾਡੇ ਨਾਲ ਖੜਿਆ। ਇੰਨਾ ਹੀ ਨਹੀਂ ਹੈ, ਨਿਆ ਗਾਉਂ ਕਾਂਸਲ ਨਾਡਾ ਕਰੋੜਾ, ਉੱਥੇ 2 ਲੱਖ ਲੋਕਾਂ ਦੀ ਆਵਾਜ਼ ਬਣ ਕੇ ਈਕੋ ਸੈਂਸਿਟਿਵ ਜ਼ੋਨ ਦਾ ਦਾਇਰਾ 3 ਕਿਲੋਮੀਟਰ ਤੋਂ 100 ਮੀਟਰ ਤੱਕ ਕਰਵਾ ਕੇ ਜਿਹੜਾ ਹੈਗਾ ਲੱਖਾਂ ਘਰਾਂ ਟੁੱਟਣ ਤੋਂ ਬਚਾਇਆ। ਉਹ ਵੀ ਜਿਹੜਾ ਹੈਗਾ ਵਾਹਿਗੁਰੂ ਨੇ, ਪ੍ਰਭੂ ਰਾਮ ਨੇ ਮੈਨੂੰ ਇਹੋ ਜਿਹੀ ਬਖਸ਼ਿਸ਼ ਦਿੱਤੀ ਕਿ ਮੈਂ ਉਹ ਸੇਵਾ ਕਰ ਪਾਇਆ। ਸੋ ਮੈਨੂੰ ਬੇਨਤੀ ਹੈ ਕਿ ਵੀ ਬੀਜੇਪੀ ਵੀ ਜਿਹੜਾ ਇਹ ਮਾਨ ਬਖਸ਼ੇਗੀ ਔਰ ਇੱਥੋਂ ਜਿਹੜਾ ਹੈਗਾ ਬੀਜੇਪੀ ਦਾ ਕੈਂਡੀਡੇਟ ਵਿਜੇਈ ਹੋਏਗਾ।
ਭਾਵੇਂ ਕਿ ਉਮੀਦਵਾਰ ਕੋਈ ਵੀ ਹੋਵੇ ਬੀਜੇਪੀ ਦਾ, ਕੀ ਤੁਹਾਡੀ ਇੱਛਾ ਹੈ ਖਰੜ ਤੋਂ ਚੋਣ ਲੜਨ ਦੀ, ਜਿਮਨੀ ਚੋਣ ਦੀ?
ਕਿ ਹੁਣ ਕੀ ਰਹਿ ਗਿਆ, ਹੁਣ ਮੈਂ ਕਹਿ ਦਿੱਤਾ ਭਾਜੀ।
ਜਾਣੀ ਕਿ ਤੁਸੀਂ ਆਪਣੇ ਆਪ ਨੂੰ ਦਾਅਵੇਦਾਰ ਮੰਨਦੇ ਹੋ ਸਕਦੇ?
ਮੈਂ ਭਾਈ ਸਾਹਿਬ ਦਾਅਵੇਦਾਰ ਕੀ ਹਾਂ, ਜਿਹੜਾ ਇਹ ਖਰੜ ਵਿਧਾਨ ਸਭਾ ਦੇ ਕੋਨੇ-ਕੋਨੇ 'ਚ ਜਾ ਕੇ ਲੋਕਾਂ ਦੇ ਦੁੱਖ ਦਰਦ 'ਚ ਸ਼ਾਮਿਲ ਹੁੰਦਾ ਹੈ, ਜਿਹੜੇ ਉਹਨਾਂ ਦੇ ਇਸ਼ੂਜ਼ ਨੂੰ ਰਿਜ਼ੋਲਵ ਕਰਦਾ ਹੋਏ, ਸੰਘਰਸ਼ ਕਰਦਾ ਹੋਏ, ਲਾਠੀਚਾਰਜ ਸਹਿੰਦਾ ਹੋਵੇ, ਠੀਕ ਹੈ ਨਾ, ਧਰਨੇ ਪ੍ਰਦਰਸ਼ਨ ਕਰਦਾ ਹੋਏ, ਉਹੋ ਜਿਹਾ ਬੀਜੇਪੀ ਛੱਡੋ, ਕਿਸੇ ਹੋਰ ਪੋਲੀਟੀਕਲ ਪਾਰਟੀ ਦੇ ਲੀਡਰ ਦਾ ਇੱਕ ਦਾ ਨਾਂ ਲੈ ਦਿਓ ਜਿਹਨੇ ਪਿਛਲੇ 3 ਸਾਲ ਦੇ ਅੰਦਰ ਇਸ ਇਲਾਕੇ ਵਾਸਤੇ ਲੜਾਈ ਲੜੀ ਹੋਏ, ਸੰਘਰਸ਼ ਕੀਤਾ ਹੋਏ, ਇਹਨਾਂ ਦੇ ਲੋਕ ਮੁੱਦਿਆਂ ਵਾਸਤੇ ਆਵਾਜ਼ ਚੱਕੀ ਹੋਏ। ਕੋਈ ਇੱਕ ਬੰਦਾ ਮੈਨੂੰ ਦੱਸ ਦਿਓ। ਤੁਸੀਂ ਆਪਣੇ ਚੈੱਕ ਕਰ ਲਿਓ ਸਾਰੇ ਰਿਕਾਰਡ ਆਪਣੇ, ਠੀਕ ਹੈ, ਤੁਹਾਨੂੰ ਵਿਨੀਤ ਜੋਸ਼ੀ ਦੇ ਵੀਡੀਓ ਮਿਲਣਗੇ। ਤੁਸੀਂ ਅਖਬਾਰਾਂ ਚੱਕ ਲਓ ਸਾਰੀਆਂ ਪੁਰਾਣੀਆਂ, ਤੁਹਾਨੂੰ ਵਿਨੀਤ ਜੋਸ਼ੀ ਹੀ ਲੋਕ ਮੁੱਦੇ ਬੋਲਦਾ ਮਿਲੇਗਾ, ਠੀਕ ਹੈ। ਕੋਈ ਹੋਰ ਆਦਮੀ ਪੋਲੀਟੀਕਲ ਪਾਰਟੀ ਦਾ, ਚਾਹੇ ਉਹ ਕਾਂਗਰਸ ਦਾ, ਚਾਹੇ ਅਕਾਲੀ ਦਲ ਦਾ, ਚਾਹੇ ਆਮ ਆਦਮੀ ਪਾਰਟੀ ਦਾ, ਕੋਈ ਵੀ ਤੁਹਾਨੂੰ ਇਹੋ ਜਿਹਾ ਨਾਮ ਨਹੀਂ ਮਿਲੇਗਾ ਜਿਹੜਾ ਉੱਥੇ ਘੁੰਮਦਾ ਸੀ, ਲੋਕਾਂ ਨਾਲ ਖੜਾ ਹੁੰਦਾ ਸੀਗਾ। ਸੋ ਬਾਕੀ ਪ੍ਰਭੂ ਇੱਛਾ, ਪਰ ਅਸੀਂ
ਰਣਜੀਤ ਗਿੱਲ ਦੀ ਵੀ ਚਰਚਾ ਹੈ ਬੀਜੇਪੀ ਦੇ ਵਿੱਚ ਆਉਣ ਦੀ, ਜਿਸ ਤਰ੍ਹਾਂ ਉਹਨਾਂ ਨੇ ਪਾਰਟੀ ਤੋਂ ਅਸਤੀਫਾ ਦਿੱਤਾ, ਫਿਰ ਹੋ ਸਕਦਾ ਉਹਨਾਂ ਨਾਲ ਵੀ ਇਹ ਵੀ ਹੈ ਵੀ ਉਹਨਾਂ ਨੂੰ ਮੈਦਾਨ 'ਚ ਉਤਾਰਿਆ ਜਾ ਸਕਦਾ।
ਦੇਖੋ, ਰਣਜੀਤ ਗਿੱਲ ਜੀ ਬੀਜੇਪੀ ਚ ਅਗਰ ਆਂਦੇ ਨੇ, ਬਹੁਤ ਚੰਗੀ ਗੱਲ ਆਣ। ਇਹਨਾਂ ਨੂੰ ਛੱਡ ਕੇ ਹੋਰ ਲੋਕ ਵੀ ਆਂਦੇ ਨੇ ਤੇ ਬਹੁਤ ਚੰਗਾ ਉਹ ਆਣ, ਕਿਉਂਕਿ ਬੀਜੇਪੀ ਦੇ ਅੰਦਰ ਆਉਣ ਦੀ ਇੱਕ ਹੜ੍ਹ ਲੱਗਿਆ ਹੋਇਆ, ਹੋੜ ਲੱਗੀ ਹੋਈ ਹੈ। ਔਰ ਪਾਰਟੀ ਜੇ ਮੈਨੂੰ ਛੱਡ ਕੇ ਕਿਸੇ ਹੋਰ ਨੂੰ ਵੀ ਟਿਕਟ ਦਿੰਦੀ ਹੈ ਤਾਂ ਮੈਨੂੰ ਕੋਈ ਆਪੱਤੀ ਨਹੀਂ। ਜਿਹਨੂੰ ਟਿਕਟ ਦੇਗੀ, ਮੈਂ ਉਹਦੇ ਨਾਲ ਖੜਾ, ਡਟ ਕੇ ਖੜਾ, ਕਿਉਂਕਿ ਅਸੀਂ ਕਮਲ ਦਾ ਫੁੱਲ, ਠੀਕ ਹੈ, ਔਰ ਨਰਿੰਦਰ ਮੋਦੀ ਲਈ ਅਸੀਂ ਸਿਪਾਹੀ ਬਣ ਕੇ ਕੰਮ ਕਰਦੇ ਹਾਂ, ਠੀਕ ਹੈ। ਹਾਂ, ਸਾਡੀ ਇੱਛਾ ਹੈ, ਅਸੀਂ ਸੇਵਾ ਕੀਤੀ ਹੈ ਔਰ ਸਾਨੂੰ ਲੱਗਦਾ ਸਾਨੂੰ ਟਿਕਟ ਮਿਲਣੀ ਚਾਹੀਦੀ ਹੈ ਕਿਉਂਕਿ ਡਿਜ਼ਰਵਿੰਗ ਆ, ਪਰ ਪਾਰਟੀ ਦਾ ਨਿਰਣੈ ਫਾਈਨਲ ਹੈ। ਪਾਰਟੀ ਜਿਹਨੂੰ ਵੀ ਟਿਕਟ ਦੇਗੀ, ਉਹਦੇ ਲਈ ਝੰਡਾ ਚੱਕ ਕੇ ਅਸੀਂ ਫੀਲਡ 'ਚ ਉਤਰਾਂਗੇ, ਨਿਤਰਾਂਗੇ ਔਰ ਕਮਲ ਦੇ ਫੁੱਲ ਨੂੰ ਵਿਜਈ ਕਰਾਵਾਂਗੇ।
ਬਹੁਤ ਬਹੁਤ ਧੰਨਵਾਦ। BJP ਦੇ ਲੀਡਰ ਵਿਨੀਤ ਜੋਸ਼ੀ ਸਾਡੇ ਨਾਲ ਸੀ। ਤਾਂ Punjab ਦੀ ਸਿਆਸਤ ਦੇ ਲਈ ਕਾਫੀ ਅਹਿਮ ਦਿਨ ਸੀ। ਤਾਂ ਜਿਸ ਤਰ੍ਹਾਂ ਇਹਨਾਂ ਨੇ ਜ਼ਿਕਰ ਕੀਤਾ ਕਿ ਅਨਮੋਲ ਗਗਨ ਮਾਨ ਨੇ ਮੁੱਦਿਆਂ ਦੀ ਸਿਆਸਤ ਨਹੀਂ ਕੀਤੀ, ਜਿਹੜੇ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ, ਚਾਹੇ ਉਹ ਟ੍ਰੈਫਿਕ ਦੀ ਸਮੱਸਿਆ ਹੋਵੇ, ਸੀਵਰੇਜ ਦੀ ਸਮੱਸਿਆ ਹੋਵੇ ਜਾਂ ਹੋਰ ਕਈ ਇਲਾਕੇ ਨੇ ਜਿਹੜੀ ਕਲੋਨੀਆਂ ਦੇ ਵਿੱਚ ਬਹੁਤ ਸਾਰਾ ਪਾਣੀ ਖੜਦਾ ਏ, ਉਹਨਾਂ ਦਾ ਕੋਈ ਹੱਲ ਨਹੀਂ ਹੋਇਆ। ਇਸੇ ਕਰਕੇ ਜਦੋਂ ਲੋਕਾਂ ਦੇ ਕੰਮ ਨਹੀਂ ਹੋਏ ਤਾਂ ਫਿਰ ਹੁਣ ਸਮਾਂ ਥੋੜਾ ਰਹਿ ਗਿਆ, 1.5 ਸਾਲ ਸਰਕਾਰ ਦਾ ਰਹਿ ਗਿਆ, ਤਾਂ ਫਿਰ ਮਨ ਦੇ ਵਿੱਚ ਕਿਤੇ ਨਾ ਕਿਤੇ ਬੋਝ ਸੀ ਕਿ ਲੋਕਾਂ ਨੇ ਭਰੋਸਾ ਬਹੁਤ ਜਤਾਇਆ, ਵੋਟਾਂ ਬਹੁਤ ਜ਼ਿਆਦਾ ਪਾਈਆਂ, ਤਾਂ ਅਜਿਹੇ ਦੇ ਵਿੱਚ ਉਹਨਾਂ ਦੀਆਂ ਉਮੀਦਾਂ ਤੇ ਖਰਾ ਨਹੀਂ ਉਤਰਿਆ ਗਿਆ, ਤਾਂ ਫਿਰ ਮਨ ਤੇ ਬੋਝ ਹੋਣ ਕਰਕੇ ਅਸਤੀਫਾ ਜਿਹੜਾ ਉਹਨਾਂ ਦੇ ਵੱਲੋਂ ਦਿੱਤਾ ਗਿਆ। ਤੇ ਦੂਜੇ ਪਾਸੇ ਇਹਨਾਂ ਨੇ ਦਾਅਵੇਦਾਰੀ ਵੀ ਆਪਣੀ ਖਰੜ ਹਲਕੇ ਨੂੰ ਲੈ ਕੇ ਜਤਾਈ ਆ ਵੀ ਬਾਕੀ ਪਾਰਟੀ ਦਾ ਫੈਸਲਾ ਹੋਏਗਾ, ਜੇਕਰ ਕਿਸੇ ਵੀ ਪਾਰਟੀ, ਮਾਫ ਕਰਨਾ, BJP ਕਿਸੇ ਵੀ ਹੋਰ ਉਮੀਦਵਾਰ ਨੂੰ ਟਿਕਟ ਦਿੰਦੀ ਹੈ, ਉਸ ਦਾ ਵੀ ਡਟ ਕੇ ਸਾਥ ਦੇਣਗੇ। ਪਰ ਇਹ ਬਾਖੂਬੀ ਖਰੜ ਹਲਕੇ ਦੀ ਨਬਜ ਸਮਝਦੇ ਨੇ, ਹਲਕੇ ਦੇ ਵਿੱਚ ਕਈ ਮੁੱਦਿਆਂ ਦੇ ਲਈ ਕੰਮ ਵੀ ਕੀਤਾ, ਉਸ ਦਾ ਵੀ ਜ਼ਿਕਰ ਇਹਨਾਂ ਦੇ ਵੱਲੋਂ ਕੀਤਾ ਗਿਆ। ਸਾਥੀ ਸ਼ਮਸ਼ੇਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੂੜੇ, Rozana spokesman tv, Chandigarh.